ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੂਟ ਸਟਿਚ ਕਰ ਰਹੇ ਸੀਗੇ ਤੇ ਆਪਣਾ ਇਹਦੀ ਬਿੱਲ ਬਾਂਹ ਜਿਹਨੂੰ ਕਹਿੰਦੇ ਆ ਉਹ ਬਣਾਉਣੀ ਹੈ, ਤੇ ਇਹਦੀ ਬਾਂਹ ਤੇ ਵਰਕ ਨਹੀਂ ਸੀਗਾ ਤੇ ਸੂਟ ਤੇ ਕਮੀਜ਼ ਤੇ ਇਸ ਤਰ੍ਹਾਂ ਪੂਰਾ ਹੈਵੀ ਵਰਕ ਹੈ, ਤੇ ਬਾਂਹ ਇਹਦੀ ਪਲੇਨ ਸੀਗੀ ਤੇ ਆਪਾਂ ਬਾਂਹ ਤੇ ਇਸ ਤਰ੍ਹਾਂ ਲੇਸ ਲਗਾ ਕੇ ਬਾਂਹ ਨੂੰ ਤਿਆਰ ਕੀਤਾ। ਇਹ ਜਿਹੜੀ ਫਰੰਟ ਤੋਂ ਖੁੱਲ੍ਹੀ ਹੁੰਦੀ ਹੈ, ਇਹਨੂੰ ਬਿੱਲ ਬਾਂਹ ਵੀ ਕਹਿੰਦੇ ਆ। ਤੇ ਕਈ ਇਹ ਜਿਵੇਂ ਸੱਤ ਇੰਚ ਮੂਹਰੀ ਵਾਲੀ ਹੈ, ਕਈ ਇਸ ਤੋਂ ਵੱਧ ਵੀ ਅੱਠ, ਸਾਢੇ ਅੱਠ ਇੰਚ ਵੀ ਰਖਾ ਲੈਂਦੇ ਆ। ਤੇ ਇਹਦੀ ਆਪਾਂ ਤੁਹਾਨੂੰ ਅੱਜ ਨਿਸ਼ਾਨ ਲਾਉਣੇ ਦੱਸਾਂਗੇ ਵੀ ਕਿਸ ਤਰ੍ਹਾਂ ਲਾਉਣੇ ਆ। ਤੇ ਇਹ ਆਪਣੀ ਇਸ ਤਰ੍ਹਾਂ ਇਹਦੀ ਕਾਟ ਜਾਂਦੀ ਆ, ਤੇ ਇਹ ਆਪਾਂ ਹੁਣ ਆਪਾਂ ਨਿਸ਼ਾਨ ਲਾਵਾਂਗੇ, ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਿਸ਼ਾਨ ਲਾਉਣੇ ਆਪਾਂ। ਹੁਣ ਇਹ ਇੱਕ ਬਾਂਹ ਆਪਾਂ ਰੈਡੀ ਕਰ ਲਈ ਆ। ਹੁਣ ਆਪਾਂ ਇਹਦੇ ਨਾਲ ਦੀ ਦੂਸਰੀ ਬਾਂਹ ਦੇ ਨਿਸ਼ਾਨ ਲਾਉਣੇ ਆ। ਇਹਦੇ ਆਪਾਂ ਹੁਣ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਆਪਾਂ ਇਸ ਦਾ ਫਰੰਟ ਤੋਂ ਨਿਸ਼ਾਨ ਲਾਵਾਂਗੇ। ਇਹ ਆਪਾਂ ਸੱਤ ਇੰਚ ਤੇ ਰੱਖਣਾ, ਇੱਕ ਨਿਸ਼ਾਨ ਇਹ ਲਗਾ ਲੈਣਾ। ਫਿਰ ਆਪਾਂ ਬਾਂਹ ਉੱਪਰੋਂ ਖੁੱਲ੍ਹੀ ਕਿੰਨੀ ਕੁ ਰੱਖਣੀ ਆ, ਇੱਥੋਂ ਆਪਾਂ ਮਿਣ ਲੈਣਾ। ਤੇ ਆਹ ਆਪਣੀ ਲਾਈਨਿੰਗ ਥੋੜ੍ਹੀ ਢਿੱਲੀ ਚਾਹੀਦੀ, ਬਸ ਇਸੇ ਤਰ੍ਹਾਂ ਆਪਾਂ ਲਾਈਨਿੰਗ ਨੂੰ ਛੱਡ ਕੇ ਇੱਥੋਂ ਮਿਣਾਂਗੇ। ਉੱਪਰ ਲਾਈਨਿੰਗ ਆ, ਇੱਥੋਂ ਆਪਾਂ ਮਿਣਾਂਗੇ। ਇੱਥੋਂ ਬਾਂਹ ਇਹਨਾਂ ਦੀ ਛੇ ਇੰਚ ਹੈ ਤੇ ਆਪਾਂ ਛੇ ਤੇ ਨਿਸ਼ਾਨ ਲਾ ਲੈਣਾ, ਤੇ ਇੱਥੇ ਆਪਣਾ ਸੱਤ ਤੇ ਲੱਗ ਗਿਆ। ਹੁਣ ਆਪਾਂ ਇਹਦਾ ਇਸ ਸਾਈਡ ਜਿਹੜਾ ਲਾਉਣਾ, ਇਹ ਆਪਾਂ ਕਮੀਜ਼ ਦਾ ਮੋਢਾ ਮਿਣ ਕੇ ਲਾਵਾਂਗੇ। ਕਮੀਜ਼ ਦਾ ਆਪਾਂ ਮੋਢਾ ਮਿਣਨਾ, ਇਸ ਤਰ੍ਹਾਂ ਫੜ ਲੈਣਾ। ਇਸ ਤਰ੍ਹਾਂ ਫੜ ਕੇ ਇਹਨੂੰ ਪੂਰਾ ਖਿੱਚ ਕੇ ਉੱਪਰੋਂ ਲਾਈਨਿੰਗ ਛੱਡ ਕੇ, ਜੇ ਕੋਈ ਲਾਈਨਿੰਗ ਵੱਧਦੀ ਹੈ ਤਾਂ ਛੱਡ ਦੇਣੀ ਹੈ, ਨਹੀਂ ਬਰਾਬਰ ਰੱਖ ਲੈਣਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ। ਇੱਥੇ ਲਗਾ ਕੇ ਨਿਸ਼ਾਨ, ਇਹ ਆਪਣਾ ਇੱਥੇ ਨਿਸ਼ਾਨ ਆ ਗਿਆ। ਜਿਹੜੀ ਆਪਾਂ ਫਿਟਿੰਗ ਦਾ ਨਿਸ਼ਾਨ ਲਾਇਆ, ਜਿਵੇਂ ਉਹਨਾਂ ਦੀ ਇੱਥੋਂ ਰਾ ਉੱਪਰੋਂ ਲਾ ਕੇ ਸੱਤ ਤੋਂ ਛੇ ਇੰਚ ਸੀ, ਉਹ ਲਗਾ ਲਿਆ। ਹੁਣ ਆਪਾਂ ਇਹਨਾਂ ਦੋਵਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦਾ ਫਰੰਟ ਤੇ ਆਪਾਂ ਸੱਤ ਦਾ ਨਿਸ਼ਾਨ ਆ ਲਾਇਆ। ਇੱਥੇ ਆਪਾਂ ਸੱਤ ਦਾ ਨਿਸ਼ਾਨ ਲਾਇਆ। ਇਹ ਆਪਣੀ ਫਿਟਿੰਗ ਵਾਲੀ ਜਿਹੜੀ ਇਸ ਇਹਦੀ ਜਿਹੜੀ ਇਹਦੀ ਬਾਂਹ ਆਪਾਂ ਪੌਣੀ ਬਾਂਹ ਬਣਾਈ ਹੋਈ ਹੈ ਪਹਿਲਾਂ, ਉਹਦੀ ਫਿਟਿੰਗ ਪੰਜ ਇੰਚ ਹੈ। ਪੰਜ ਇੰਚ ਤੇ ਆਪਾਂ ਇੱਕ ਨਿਸ਼ਾਨ ਲਾ ਲੈਣਾ। ਵੈਸੇ ਤਾਂ ਆਪਾਂ ਇਸ ਤਰ੍ਹਾਂ ਵੀ ਇਹਦੀ ਗਲਾਈ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਪਰਫੈਕਟ ਸਿਲਾਈ ਮਤਲਬ ਲੱਗਦੀ ਹੈ, ਬਹੁਤ ਸੋਹਣੀ ਫਿਟਿੰਗ ਆਉਂਦੀ, ਨਾਲੇ ਨਾਲੇ ਮੂਹਰੋਂ ਬਿੱਲ ਬਾਂਹ ਬਹੁਤ ਸੋਹਣੀ ਬਣਦੀ ਹੈ। ਆਪਾਂ ਇੱਥੋਂ ਇੰਚੀ ਟੇਪ ਰੱਖ ਲੈਣਾ। ਇੱਥੋਂ ਇੰਚੀ ਟੇਪ ਰੱਖ ਕੇ ਜਿਹੜੀ ਆਪਾਂ ਫਿਟਿੰਗ ਵਾਲੀ ਨਿਸ਼ਾਨ ਹੈ ਇਹਦੇ ਨਾਲ ਮਿਲਾਉਣਾ।
ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਇੱਕ ਵਾਰ। ਇਹ ਆਪਣੀ ਪੰਜ ਇੰਚ ਉਹਦੀ ਬਾਂਹ ਪੌਣੀ ਤਿਆਰ ਸੀ, ਉਹਦੇ ਹਿਸਾਬ ਨਾਲ ਆਪਾਂ ਪੰਜ ਇੰਚ ਤੇ ਲਗਾਇਆ। ਇਸ ਤਰ੍ਹਾਂ ਫਿਟਿੰਗ ਵਾਲੀ ਨਿਸ਼ਾਨ ਦੇ ਨਾਲ ਮਿਲਾਉਣਾ। ਇਹ ਆਪਾਂ ਸਿੰਪਲ ਬਾਂਹ ਦੀ ਸਿਲਾਈ ਇਸ ਤਰ੍ਹਾਂ ਲਗਾਉਣੀ ਆ। ਇਹਦੇ ਆਪਾਂ ਬਾਂਹ ਥੋੜ੍ਹੀ ਫਰੰਟ ਤੋਂ ਖੁੱਲ੍ਹੀ ਰੱਖਣੀ ਹੈ, ਜਿਵੇਂ ਕਿ ਬਿੱਲ ਦੀ ਤਰ੍ਹਾਂ ਹੁੰਦੀ ਹੈ, ਤਾਂ ਕਿ ਬਿੱਲ ਬਾਂਹ ਵੱਜਦੀ ਹੈ। ਹੁਣ ਆਪਾਂ ਇਹਦਾ ਜਿਹੜਾ ਸੱਤ ਨਿਸ਼ਾਨ ਹੈ, ਇਹ ਆਪਾਂ ਇੱਥੋਂ ਲਿਆ ਕੇ ਆਹ ਆਪਣੀ ਫਿਟਿੰਗ ਨਾਲ ਹੀ ਆਉਂਦੀ ਹੈ, ਇਹਦੇ ਨਾਲ ਇਸ ਤਰ੍ਹਾਂ ਹੀ ਇਹਨੂੰ ਆਪਾਂ ਮਿਲਾਵਾਂਗੇ। ਇਸ ਤਰ੍ਹਾਂ ਇਹਦੇ ਨਿਸ਼ਾਨ ਮਿਲਾ ਦੇਣਾ। ਇੱਦਾਂ ਬਣੂਗੀ ਇਹ ਕਾਟ ਆਪਣੀ, ਇੱਦਾਂ ਬਣ ਜਾਣੀ ਹੈ। ਇਹ ਇਸ ਤਰ੍ਹਾਂ ਦਿਖ ਰਹੀ ਹੈ। ਜਿਹੜੀ ਆਪਣੀ ਫਿਟਿੰਗ ਵਾਲੀ ਇਹ ਨਿਸ਼ਾਨ ਸੀ ਪੌਣੀ ਬਾਂਹ ਦਾ, ਫਿਰ ਆਪਾਂ ਜੇ ਸੱਤ ਇੰਚ ਰੱਖਣੀ, ਸੱਤ ਨਿਸ਼ਾਨ ਲਾ ਕੇ ਇਸੇ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਮਿਲਾ ਕੇ ਗਾਂਹ ਇਸ ਤਰ੍ਹਾਂ ਨਿਸ਼ਾਨ ਦੇ ਸਿਲਾਈ ਲਾ ਦੇਣੀ ਹੈ। ਫਿਰ ਆਪਾਂ ਇਸ ਤਰ੍ਹਾਂ ਇਹਦੇ ਨਾਲੋਂ ਨਾਲੋਂ ਜੋ ਵੀ ਕੱਪੜਾ ਇਹਦੇ ਵਿੱਚ ਆਉਂਦਾ, ਇੰਨਾ ਇੰਨਾ ਛੱਡ ਕੇ ਆਪਾਂ ਇਹ ਕੱਪੜਾ ਕੱਟ ਦੇਣਾ ਅਤੇ ਇੱਕ ਦੋ ਟੱਕ ਆਪਾਂ ਇੱਥੇ ਲਗਾਵਾਂਗੇ, ਕਿਉਂਕਿ ਬਾਂਹ ਦੀ ਇੱਥੋਂ ਵਲ ਨਾ ਬਣਨ ਜਦੋਂ ਆਪਾਂ ਸਿੱਧੀ ਕਰਦੇ ਹਾਂ। ਅਤੇ ਇੱਥੇ ਕੱਪੜਾ ਥੋੜ੍ਹਾ ਜ਼ਿਆਦਾ ਨਹੀਂ ਰੱਖਣਾ, ਇੱਥੋਂ ਕੱਪੜਾ ਕਟਿੰਗ ਕਰ ਦੇਣਾ ਅਤੇ ਇਸ ਤਰ੍ਹਾਂ ਇਹ ਬਾਂਹ ਦੇ ਨਿਸ਼ਾਨ ਲਗਾਉਣੇ ਆ। ਅਤੇ ਇਸ ਤਰ੍ਹਾਂ ਹੀ ਹੁਣ ਜਿਹੜੀ ਆਹ ਚੀਜ਼ ਆਪਾਂ ਸਿਲਾਈ ਕਰ ਲਈ ਹੈ, ਜਿਹੜਾ ਆਹ ਕੋਰਨਰ ਹੁੰਦਾ ਇਹ ਇਹਦਾ ਵਧਮਾ ਹੁੰਦਾ, ਅਤੇ ਜੇ ਗੋਲਾਈ 'ਚ ਆਪਾਂ ਮਾਰਦੇ ਹਾਂ ਤਾਂ ਜ਼ਿਆਦਾ ਉਹ ਮਤਲਬ ਸਿਉਣ ਸਹੀ ਨਹੀਂ ਆਉਂਦੀ। ਜੇ ਜ਼ਿਆਦਾ ਖੁੱਲ੍ਹੀ ਬਾਂਹ ਫਿਰ ਆਪਾਂ ਨੂੰ ਗੋਲਾਈ ਵਿੱਚ ਇੱਧਰੋਂ ਕਾਟ ਪਾਉਣੀ ਪੈਂਦੀ ਹੈ। ਇਹ ਆਪਾਂ ਥੋ ਘੱਟ ਖੁੱਲ੍ਹੀ ਰੱਖੀ ਹੈ, ਇਹ ਸਿੱਧੀ ਬਾਂਹ ਰੱਖੀ ਹੈ। ਅਤੇ ਜਿਹੜੀ ਆਹ ਚੀਜ਼ ਹੈ ਫਿਰ ਇਹਨੀ ਬਾਹਰ ਦਿਸਦੀ ਹੈ। ਇਸ ਨੂੰ ਆਪਾਂ ਇੱਦਾਂ ਕਰ ਲੈਣਾ, ਆਹ ਜਿਹੜਾ ਲੜ ਇਸ ਤਰ੍ਹਾਂ ਕਰਕੇ ਆਹ ਉੱਪਰ ਦੀ ਕਰ ਦੇਣਾ, ਇੱਥੇ ਆਪਾਂ ਇਹਦੀ ਸਿਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਸਿਲਾਈ ਲਾ ਦੇਣੀ ਹੈ, ਇਹ ਫਿਰ ਬਾਹਰ ਨਹੀਂ ਦਿਖੂਗਾ। ਇਸੇ ਤਰ੍ਹਾਂ ਜਦੋਂ ਆਪਣੀ ਬਾਂਹ ਇਸ ਤਰ੍ਹਾਂ ਹੋਊਗੀ ਨਾ ਇੱਦਾਂ, ਤੇ ਬਾਹਰ ਨਹੀਂ ਦਿਖੂਗਾ। ਜੇ ਆਪਾਂ ਨਹੀਂ ਇਹ ਇਸ ਤਰ੍ਹਾਂ ਲਗਾਉਂਦੇ ਸਮਾ ਸਿਉਣ, ਫਿਰ ਇਹ ਬਾਹਰ ਦਿਖਣ ਲੱਗ ਜਾਂਦਾ। ਤਾਂ ਕਰਕੇ ਹੁਣ ਆਪਾਂ ਕਟਿੰਗ ਕਰਦੇ ਸੀਗੇ, ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰ ਦੇਣਾ ਨਾਲੋਂ ਕੱਪੜਾ। ਇਹ ਇੱਥੇ ਆਪਾਂ ਟੱਕ ਲਾਵਾਂਗੇ, ਇੱਕ ਆਪਾਂ ਇਸ ਤਰ੍ਹਾਂ ਇੱਥੇ ਲਗਾਵਾਂਗੇ, ਇੱਧਰ ਲਗਾਵਾਂਗੇ, ਇਸ ਤਰ੍ਹਾਂ ਆਪਾਂ ਇਹ ਟੱਕ ਲਾ ਦੇਣੀ। ਹੁਣ ਇਹ ਆਪਣੀ ਬਾਂਹ ਰੈਡੀ ਹੋ ਗਈ।
ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।